ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਬੇਅੰਤ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ jakhepal TV NEWS। ਅੱਜ ਅਸੀਂ ਪਿੰਡ ਤੋਲਾਵਾਲ ਵਿਖੇ ਖੜ੍ਹੇ ਆਂਗੇ। ਜਦੋਂ jakhepalpind ਤੋਂ ਆਪਾਂ ਚੀਮਿਆਂ ਨੂੰ ਜਾਂਦੇ ਹਾਂ, ਉਹ ਰਸਤੇ ਦੇ ਵਿੱਚ ਇੱਕ ਪ੍ਰਤਿਮਾ ਆਉਂਦੀ ਆ ਫੌਜੀ ਸਾਹਿਬ ਦੀ, ਗੁਰਵਿੰਦਰ ਸਿੰਘ ਜੀ ਸ਼ਹੀਦ ਫੌਜੀ, ਜੋ ਕਿ ਅੱਜ ਤੋਂ 4 ਸਾਲ ਪਹਿਲਾਂ ਚੀਨ ਦੇ ਬਾਰਡਰ 'ਤੇ ਸਾਡੇ 4 ਜਵਾਨ ਸ਼ਹੀਦ ਕਰ ਦਿੱਤੇ ਗਏ ਸੀ। ਉਹਨਾਂ ਦੇ ਵਿੱਚ ਇੱਕ ਸ਼ਹੀਦ ਗੁਰਵਿੰਦਰ ਸਿੰਘ ਜੀ ਹੈ। ਅੱਜ ਉਹਨਾਂ ਦੀ ਬਰਸੀ 'ਤੇ ਵਿਸ਼ੇਸ਼ ਇਕੱਤਰ ਹੋਏ ਨੇ ਅਤੇ ਸਾਨੂੰ ਵੀ ਮੌਕਾ ਮਿਲੇਗਾ ਅਤੇ ਉਹਨਾਂ ਦੀਆਂ ਯਾਦਾਂ ਮਤਲਬ ਬਹੁਤ ਤਰੀਕੇ ਦੇ ਨਾਲ ਇੱਥੇ ਸਾਂਭ ਕੇ ਰੱਖਦੇ ਨੇ। ਤੁਸੀਂ ਦੇਖ ਸਕਦੇ ਹੋ ਇਹ ਸ਼ਹੀਦ ਗੁਰਵਿੰਦਰ ਸਿੰਘ ਜੀ ਨੇ, ਜਿਨ੍ਹਾਂ ਨੂੰ ਸਾਡਾ ਦਿਲੋਂ ਸਲੂਟ ਆ ਅਤੇ ਇਹਨਾਂ ਦੀ ਸ਼ਹੀਦੀ ਦੇ ਅੱਗੇ ਸਾਡਾ ਸਿਰ ਝੁਕਦਾ। ਸੋ शहीदों की चिताओं पर लगेंगे हर वर्ष मेले, वतन पर मिटने वालों का बाकी यही निशान होगा। ਸੋ ਸ਼ਹੀਦੀਆਂ ਇਹ ਹਰੇਕ ਦੇ ਹਿੱਸੇ ਨਹੀਂ ਆਉਂਦੀਆਂ ਹੁੰਦੀਆਂ ਦੋਸਤੋ। ਸ਼ਹੀਦ ਹੋਣਾ ਦੇਸ਼ ਦੇ ਲਈ ਬਹੁਤ ਵੱਡੀ ਕੁਰਬਾਨੀ ਹੁੰਦੀ ਆ। ਹਾਂ, ਮਾਂ ਬਾਪ ਨੂੰ ਦੁੱਖ ਹੁੰਦਾ ਆਪਾਂ ਮੰਨਦੇ ਹਾਂ, ਪਰ ਸ਼ਹੀਦੀ ਹਰੇਕ ਦੇ ਹਿੱਸੇ ਨਹੀਂ ਆਉਂਦੀ। ਦੇਸ਼ ਲਈ ਕੁਰਬਾਨ ਹੋਣਾ ਇੱਕ ਬਹੁਤ ਵੱਡੀ ਉਪਲਬਧੀ ਹੁੰਦੀ ਹੈ। ਜਿਸ ਤਰ੍ਹਾਂ ਕਹਿੰਦੇ ਇਹ ਅਮਰ ਰਹਿਣਗੇ ਸ਼ਹੀਦ ਗੁਰਵਿੰਦਰ ਸਿੰਘ ਜੀ ਸੈਨਾ ਮੈਡਲ, ਜੋ ਕਿ ਤੁਹਾਨੂੰ ਮੈਂ ਇਸ ਪਹਿਲਾਂ ਦੱਸ ਕੇ ਹਟਿਆ ਕਿ ਚੀਨ ਦੇ ਬਾਰਡਰ 'ਤੇ ਸਾਡੇ ਪੰਜਾਬ ਦੇ 4 ਜਵਾਨ ਸ਼ਹੀਦ ਕਰ ਦਿੱਤੇ ਗਏ ਸੀ, ਜਿਨ੍ਹਾਂ ਦੇ ਵਿੱਚ ਇੱਕ ਇਹ ਗੁਰਵਿੰਦਰ ਸਿੰਘ ਵੀ ਤੋਲਾਵਾਲ ਆਉਂਦੇ ਨੇ। ਸੋ ਅੱਜ ਤੁਸੀਂ ਤਸਵੀਰਾਂ ਦੇ ਜ਼ਰੀਏ ਦੇਖਦੇ ਰਹੋ ਤੇ ਇਹਨਾਂ ਦੇ ਨਾਲ ਸਾਡੇ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣੇ ਵਾਲਿਆਂ ਦੀ ਵੀ ਤੇ ਮੂਰਤੀ ਰੱਖੀ ਹੈ, ਤੁਸੀਂ ਦੇਖ ਸਕਦੇ ਹੋ। ਧੰਨ ਧੰਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣੇ ਵਾਲੇ ਤੇ ਨਾਲ ਸ਼ਹੀਦ ਗੁਰਵਿੰਦਰ ਸਿੰਘ ਜੀ, ਤੇ ਉਹਨਾਂ ਦੀ ਬਰਸੀ ਤੇ ਵਿਸ਼ੇਸ਼ ਅਸੀਂ ਅੱਜ ਇੱਥੇ ਇਕੱਤਰ ਹੋਏਗੇ।
ਪਿਆਰਿਓ, ਮਾਵਾਂ ਕਹਿੰਦੀਆਂ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ, ਸਾਡੇ ਬੱਚੇ ਧਰਮ ਲਈ ਕੁਰਬਾਨੀਆਂ ਦੇ ਕੇ ਸ਼ਹੀਦ ਹੋ ਗਏ।
ਭਾਈ ਬਲਵਿੰਦਰ ਸਿੰਘ ਦੀ ਚੌਥੀ ਵਰਸੀ ਤੇ ਆਏ ਅੰਤਿਮ ਅਰਦਾਸ ਵਿੱਚ ਸਾਧ ਸੰਗਤ ਜੀ, ਬਾਹਰੋਂ ਆਏ ਮਿੱਤਰ, ਯਾਰ, ਦੋਸਤ, ਜਿੰਨੇ ਵੀ ਸਕੇ ਸੰਬੰਧੀ ਪਹੁੰਚੇ ਨੇ, ਅਲੱਗ-ਅਲੱਗ ਪਿੰਡਾਂ ਦੇ ਅਲੱਗ-ਅਲੱਗ ਯੂਨਿਟਾਂ ਵਿੱਚੋਂ ਸਾਡੇ ਸਾਬਕਾ ਸੈਨਿਕ ਵੀ ਪਹੁੰਚੇ ਨੇ। ਪਹਿਲਾਂ ਤੁਹਾਨੂੰ ਸਾਰਿਆਂ ਨੂੰ ਫਤਿਹ ਅਰਜ਼ ਕਰਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਇਸੇ ਕਰਕੇ ਭੋਗ ਵੀ ਹੁਣ ਆਪਾਂ ਨੇ ਥੋੜ੍ਹਾ ਜਲਦੀ ਰੱਖਿਆ ਸੀ। ਮੈਂ ਸਭ ਤੋਂ ਪਹਿਲਾਂ ਬੇਨਤੀ ਕਰਾਂਗਾ ਸਾਡੇ ਉਰੇ ਲੀਗ ਵੱਲੋਂ ਜਾਂ ਸਾਡੇ ਜਿਹੜੇ ਸਾਬਕਾ ਸੈਨਿਕਾਂ ਦਾ ਵਿੰਗ ਹੈ ਉਹਨਾਂ ਵੱਲੋਂ ਮਾਤਾ ਵੀ ਉਹ ਆ ਕੇ ਸਰੋਪਾ ਪ੍ਰਾਪਤ ਕਰਨ। ਬੋਲੇ ਸੋ ਨਿਹਾਲ। ਜਗਸੀਰ ਸਿੰਘ, ਹਾਕਮ ਸਿੰਘ, ਇਹ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ, ਅਲੱਗ-ਅਲੱਗ ਯੂਨਿਟਾਂ ਦੇ ਵਿੱਚੋਂ ਉਰੇ ਦਿਵੰਗਤ ਨੇਤਾ ਜੀ ਨੂੰ, ਸਾਡੇ ਸਤਿਕਾਰਯੋਗ ਨੂੰ ਫੁੱਲ ਅਰਪਣ ਕਰਨ ਵਾਸਤੇ ਉਹਨਾਂ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਏ ਨੇ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜੇ ਕਿਸੇ ਨੇ ਆਪਣੇ ਕੋਈ ਹੋਰ ਭੈਣ ਭਾਈ ਨੇ ਜਾਂ ਕਿਸੇ ਦੇ ਬਾਹਰੋਂ ਆਏ ਵੀਰ ਨੇ ਕੋਈ ਆਪਣੇ ਵਿਚਾਰ ਰੱਖਣੇ ਹੋਣ ਤਾਂ ਕਿਰਪਾ ਕਰਕੇ ਉਹ ਆ ਕੇ ਸਾਨੂੰ ਆਪਣਾ ਨਾਮ ਦੇ ਸਕਦਾ ਹੈ। ਸਿਮਰਤ ਸਿੰਘ ਜੀ, ਉਹਨਾਂ ਨੂੰ ਸਰੋਪੇ ਦੀ ਭੇਟ ਕਰਨਗੇ ਸਾਡੇ ਸਤਿਕਾਰਯੋਗ ਸਰੋਪਾ ਭੇਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਹੁਣ ਸਾਡੀ ਭੈਣ ਗੁਰਦੀਪ ਕੌਰ ਸਤੌਜ ਤੋਂ, ਉਹ ਵੀ ਆਪਣੇ ਸਰੋਪਾ ਦੀ ਭੇਟ ਲੈਣੀ। ਭੈਣ ਗੁਰਦੀਪ ਕੌਰ। ਬੋਲੇ ਸੋ ਨਿਹਾਲ। ਇੱਕ ਸਾਡੇ ਭਾਈ ਕਰਨੈਲ ਸਿੰਘ ਜੀ ਲੋਹਾ ਖੇੜੇ ਤੋਂ, ਉਹ ਵੀ ਸਰੋਪਾ ਦੀ ਭੇਟ ਲੈਣ ਆ ਗਏ ਭੈਣ। ਬੋਲੇ ਸੋ ਨਿਹਾਲ। ਹਾਂਜੀ, ਉਹ ਵੀ ਆਓ, ਆਓ ਭਾਈ। ਭੈਣ ਜਸਵਿੰਦਰ ਕੌਰ ਨੰਬਰਦਾਰ।
ਬੋਲੇ ਸੋ ਨਿਹਾਲ। ਸਾਡੇ ਸਤਿਕਾਰਯੋਗ ਹੌਲਦਾਰ ਤਾਰਾ ਸਿੰਘ ਜੀ, ਇਹ ਵੀ ਸਰੋਪੇ ਦੀ ਭੇਟ ਲੈਣ ਜੀ। ਬੋਲੇ ਸੋ ਨਿਹਾਲ। ਹੁਣ ਸਾਡੇ ਸਤਿਕਾਰਯੋਗ ਨਾਇਕ ਦਰਸ਼ਨ ਸਿੰਘ ਜੀ, ਇਹ ਵੀ ਆਪਣੀ ਸਰੋਪਾ ਦੀ ਭੇਟ ਕਰਨ ਲੈਣ ਜੀ। ਸਰਦਾਰ ਦਰਸ਼ਨ ਸਿੰਘ ਜੀ, ਬੋਲੇ ਸੋ ਨਿਹਾਲ। ਹੁਣ ਆਹ ਆਪਣੇ ਕਰਨੈਲ ਸਿੰਘ ਦੀ ਮਾਤਾ ਜੀ, ਉਹ ਵੀ ਸਰੋਪਾ ਦੀ ਭੇਟ ਲੈਣ। ਬੋਲੇ ਸੋ ਨਿਹਾਲ। ਸਰਦਾਰ ਬੂਟਾ ਸਿੰਘ ਜੀ, ਬੂਟਾ ਸਿੰਘ ਜੀ ਆਓ ਜੀ, ਸਰੋਪਾ ਦੀ ਭੇਟ। ਬੋਲੇ ਸੋ ਨਿਹਾਲ। ਹੁਣ ਬੇਨਤੀ ਕਰਦੇ ਆ ਸਰਦਾਰ ਬਿੰਦਰ ਸਿੰਘ ਉਗਰਾਹਾਂ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਆ ਕੇ ਆਪਣੀ ਸਰੋਪਾ ਦੀ ਭੇਟ ਲੈਣੀ। ਸੋ ਨਿਹਾਲ। ਬੋਲੇ ਸੋ ਨਿਹਾਲ। ਬਾਅਦ ਗੁਰਜੀਤ ਸਿੰਘ ਸਾਜਲੀ, ਗੁਰਜੀਤ ਸਿੰਘ ਸਾਜਲੀ, ਬੋਲੇ ਸੋ ਨਿਹਾਲ। ਗੁਰਦੀਪ ਸਿੰਘ ਸਾਜਲੀ। ਬੋਲੇ ਸੋ ਨਿਹਾਲ। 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 ਬੋਲੇ ਸੋ ਨਿਹਾਲ।
ਆਓ ਜੀ ਸੰਦੀਪ ਜੀ, ਬੋਲੇ ਸੋ ਨਿਹਾਲ। ਇੱਕ ਕੁਲਦੀਪ ਜੀ, ਆਜੋ ਆਜੋ ਕੁਲਦੀਪ ਜੀ। ਬੋਲੇ ਸੋ ਨਿਹਾਲ। ਵਾਹ ਜੀ ਵਾਹ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕੀ ਫਤਿਹ। ਕੋਈ ਅਣਜਾਣੇ ਕੋਈ ਰਹਿ ਗਿਆ ਹੋਵੇ, ਸਾਡਾ ਸਤਿਕਾਰਯੋਗ ਜਿਹੜੇ ਮਿਲਟਰੀ ਵਾਲੇ ਵੀਰ ਨੇ ਜਾਂ ਆਏ ਹੋਏ ਨੇ ਯੂਨਿਟਾਂ ਚੋਂ, ਉਹ ਕਿਰਪਾ ਕਰਕੇ ਸਾਡੀ ਗਲਤੀ ਮੰਨ ਕੇ ਖੜੇ ਹੋ ਜਿਓ, ਉਹ ਵੀ ਆਪਣੀ ਸਰੋਪਾ ਦੀ ਭੇਟ ਲੈ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੂਰੋਂ ਨੇੜਿਓਂ ਆਈਆਂ ਸੰਗਤਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਸ਼ਹੀਦ ਗੁਰਵਿੰਦਰ ਸਿੰਘ ਜੀ ਦਾ ਪਰਿਵਾਰ, ਤੇ ਇੱਥੇ ਲੰਗਰ ਵੀ ਦਾ ਖਾਸ ਪ੍ਰਬੰਧ ਕੀਤਾ ਗਿਆ ਹੈਗਾ, ਤੁਸੀਂ ਦੇਖ ਸਕਦੇ ਹੋ। ਇਹ ਸ਼ਹੀਦ ਗੁਰਵਿੰਦਰ ਸਿੰਘ ਜੀ ਦੇ ਬਰਸੀ ਦੇ ਮੌਕੇ ਹਰ ਸਾਲ ਦੀ ਤਰ੍ਹਾਂ ਸਾਡੇ ਸਾਬਕਾ ਸੈਨਿਕ ਮਿਲਟਰੀ ਦੇ ਜਵਾਨ ਹਰ ਸਾਲ ਠੰਡੇ ਮਿੱਠੇ ਪਾਣੀ ਦੀ ਛਬੀਲ ਜ਼ਰੂਰ ਲਾਉਂਦੇ ਨੇ। ਸੋ ਸਾਰੀਆਂ ਸੰਗਤਾਂ ਦਾ ਅਸੀਂ ਇੱਥੇ ਪਹੁੰਚਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਇੱਕ ਹਰ ਸਾਲ ਦੀ ਤਰ੍ਹਾਂ ਇਹ ਪਰਿਵਾਰ ਵੱਲੋਂ ਇੱਥੇ ਇੱਕ ਬੂਟਿਆਂ ਦਾ ਲੰਗਰ ਵੀ ਲਾਇਆ ਜਾਂਦਾ, ਜੋ ਕਿ ਸਾਨੂੰ ਬਹੁਤ ਜ਼ਿਆਦਾ ਜ਼ਰੂਰੀ ਨੇ। ਹੁਣ ਇੱਥੋਂ ਤੁਸੀਂ ਬੂਟੇ ਲੈ ਸਕਦੇ ਹੋ ਤੇ ਸਾਡੀ ਇੱਕ ਹੱਥ ਬੰਨ੍ਹ ਕੇ ਜ਼ਰੂਰ ਬੇਨਤੀ ਆ ਕਿ ਵੱਧ ਤੋਂ ਵੱਧ ਪੌਦੇ ਲਾਓ ਤੇ ਪਾਣੀ ਬਚਾਓ। ਇਹ ਸਾਡੇ ਸਾਬਕਾ ਫੌਜੀ ਨੌਜਵਾਨ ਇੱਥੇ ਹਰ ਸਾਲ ਦੀ ਤਰ੍ਹਾਂ ਇਹ ਠੰਡੇ ਮਿੱਠੇ ਪਾਣੀ ਦੀ ਛਬੀਲ ਤੇ ਪੌਦਿਆਂ ਦਾ ਲੰਗਰ ਜ਼ਰੂਰ ਲਾਉਂਦੇ ਨੇ। ਸੋ ਵੀਰੋ, ਸਾਨੂੰ ਵੱਧ ਤੋਂ ਵੱਧ ਪੌਦੇ ਲਾਉਣ ਦੀ ਇਸ ਵਕਤ ਜ਼ਰੂਰਤ ਆ। ਸਾਡਾ ਮੌਸਮ ਵਾਤਾਵਰਨ ਜਿਸ ਤਰ੍ਹਾਂ ਅਸੀਂ ਦੇਖ ਚੁੱਕੇ ਹਾਂ ਕਿ ਬਹੁਤ ਖਰਾਬ ਹੁੰਦਾ ਜਾ ਰਿਹਾ। ਇਹਨੂੰ ਸਿਰਫ ਅਸੀਂ ਵੱਧ ਤੋਂ ਵੱਧ ਜੇ ਪੇੜ ਲਗਾਵਾਂਗੇ ਤਾਂ ਮੌਸਮ ਜ਼ਰੂਰ ਸਾਫ਼ ਹੋਵੇਗਾ। ਸੋ ਦੂਰੋਂ ਨੇੜੋਂ ਆਈਆਂ ਸੰਗਤਾਂ ਦਾ ਬਹੁਤ ਬਹੁਤ ਇਸ ਪਰਿਵਾਰ ਵੱਲੋਂ ਧੰਨਵਾਦ। ਸਾਰੀਆਂ ਹੀ ਸੰਗਤਾਂ ਵਾਸਤੇ ਇੱਥੇ ਲੰਗਰ ਦੀ ਸੁਵਿਧਾ ਹਰ ਸਾਲ ਦੀ ਤਰ੍ਹਾਂ ਰੱਖੀ ਜਾਂਦੀ ਹੈ।
ਇੱਧਰ ਸਾਡੀਆਂ ਮਾਵਾਂ ਭੈਣਾਂ ਲੰਗਰ ਤਿਆਰ ਕਰ ਰਹੀਆਂ ਨੇ।
ਨੰਬਰ ਤਾਂ ਉਹੀ ਹੈ, ਕਹਿੰਦੇ ਜੇ ਵੀ
ਉਹ ਚੱਕਦੇ ਕਿਉਂ ਨਹੀਂ ਨਾ ਮੈਸੇਜ ਦਾ ਜਵਾਬ ਦਿੰਦੇ ਨੇ।
ਉਹ ਬਾਈ ਦਾ ਉਹਨੂੰ ਪੁੱਛਿਆ, ਕਹਿੰਦਾ ਨੰਬਰ ਤਾਂ ਇਹੀ ਹੈ, ਕਹਿੰਦਾ ਇਹੀ।
ਹਾਂ।